ਪੰਜਾਬ ਦੇ ਵਿੱਚ ਦਲ ਬਦਲੀਆਂ ਅਤੇ ਘਰ ਵਾਪਸੀਆਂ ਦਾ ਦੌਰ ਚੱਲ ਰਿਹਾ ਤੇ ਇੱਕ ਝਟਕਾ ਭਾਜਪਾ ਨੂੰ ਲੱਗਣ ਜਾ ਰਿਹਾ ਹੈ। ਭਾਜਪਾ ਦਾ ਇੱਕ ਵੱਡਾ ਆਗੂ ਜਿਹੜਾ ਪਾਰਟੀ ਛੱਡ ਕੇ ਜਾਣ ਦੀ ਤਿਆਰੀ ਦੇ ਵਿੱਚ ਹੈ, ਪਾਰਟੀ ਵੀ ਉਹ ਛੱਡ ਕੇ ਕਾਂਗਰਸ 'ਚ ਜਾ ਰਿਹਾ ਹੈ। ਕਿੱਥੋਂ ਇਹ ਆਗੂ ਹੈ, ਕਿਹੜੀ ਪਾਰਟੀ 'ਚ ਇਹਨੇ ਜਾਣਾ ਹੈ, ਸਾਰੀ ਗੱਲਬਾਤ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਾਤਾਰ ਦਲ ਬਦਲੀਆਂ ਦਾ ਦੌਰ ਚੱਲ ਰਿਹਾ। ਭਾਰਤੀ ਜਨਤਾ ਪਾਰਟੀ ਨੂੰ ਕਰਾਰਾ ਝਟਕਾ ਲੱਗਣ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਨੇ ਜਿਹੜੇ ਤਾਣੇ ਬਾਣੇ ਬੁਣ ਕੇ ਦੂਜੀਆਂ ਪਾਰਟੀਆਂ ਚੋਂ ਲੋਕ ਲਿਆਂਦੇ ਨੇ, ਸਿਆਸੀ ਆਗੂ ਕੱਢ ਕੇ ਲਿਆਂਦੇ ਨੇ, ਹੁਣ ਉਹ ਆਗੂ ਆਪਣੀਆਂ ਆਪਣੀਆਂ ਪਾਰਟੀਆਂ 'ਚ ਵਾਪਸ ਜਾਣ ਦੇ ਲਈ ਵੀ ਤਰਲੋ ਮੱਛੀ ਹੋ ਰਹੇ ਨੇ। ਕਈ ਤਾਂ ਬਹੁਤੇ ਚਲੇ ਗਏ, ਕੁਝ ਕੁ ਰਹਿੰਦੇ ਆ, ਉਹਨਾਂ ਦੀ ਵੀ ਤਿਆਰੀ ਹੈ। ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆ ਰਿਹਾ। ਫਿਰੋਜ਼ਪੁਰ ਦੇ ਸੂਤਰ ਦੱਸਦੇ ਆ ਕਿ ਰਾਣਾ ਗੁਰਮੀਤ ਸਿੰਘ ਸੋਢੀ ਕਿਸੇ ਵੇਲੇ ਵੀ ਦੁਬਾਰਾ ਕਾਂਗਰਸ 'ਚ ਘਰ ਵਾਪਸੀ ਕਰ ਸਕਦੇ ਆ। ਅਖਬਾਰੀ ਖਬਰਾਂ ਨੇ ਖਬਰਾਂ ਦੇ ਅਨੁਸਾਰ ਤੇ ਜਦੋਂ ਇਹਨਾਂ ਖਬਰਾਂ ਨੂੰ ਸੂਤਰਾਂ ਦੇ ਹਵਾਲੇ ਨਾਲ ਕਨਫਰਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਹੀ ਗੱਲ ਸਾਹਮਣੇ ਆਉਂਦੀ ਹੈ ਕਿ ਗੱਲਬਾਤ ਚੱਲ ਰਹੀ ਹੈ, ਚੱਲ ਰਹੀ ਹੈ, ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਸਾਰੀ ਸਥਿਤੀ ਸਪਸ਼ਟ ਹੋ ਜਾਏਗੀ। ਹਾਲਾਂਕਿ ਕਦੋਂ ਉਹ ਦਿਨ ਆਉਣਗੇ ਜਦੋਂ ਸਥਿਤੀ ਸਪਸ਼ਟ ਹੋਵੇਗੀ, ਪਰ ਅੰਦਰੋਂ ਖਾਤੇ ਜਿਹੜਾ ਹੈ ਇਹ ਗੱਲ ਪੂਰੇ ਜ਼ੋਰ ਨਾਲ ਚੱਲ ਰਹੀ ਹੈ ਕਿ ਰਾਣਾ ਸੋਢੀ ਜਿਹੜੇ ਹੈ ਉਹ ਕਾਂਗਰਸ 'ਚ ਵਾਪਸ ਜਾ ਸਕਦੇ। ਦਰਅਸਲ ਪੇਚ ਕਿੱਥੇ ਫਸਿਆ ਦਾ? ਬੇਸ਼ੱਕ ਤੁਸੀਂ ਕਿਸੇ ਵੀ ਪਾਰਟੀ 'ਚ ਚਲੇ ਜਾਓ, ਤੁਹਾਡੇ ਸਾਰੇ ਸਿਆਸੀ ਹਲਕਿਆਂ 'ਚ ਜਾਣ ਪਛਾਣ ਹੁੰਦੀ ਹੈ, ਇਸ ਕਰਕੇ ਇਸ ਦਾ ਫਾਇਦਾ ਵੀ ਲਿਆ ਜਾਂਦਾ। ਘਰ ਵਾਪਸੀ ਹੋ ਰਹੀ ਹੈ ਰਾਣਾ ਗੁਰਮੀਤ ਸਿੰਘ ਸੋਢੀ ਦੀ, ਉਹਨਾਂ ਨੂੰ ਫਿਰੋਜ਼ਪੁਰ ਤੋਂ ਟਿਕਟ ਵੀ ਦਿੱਤੀ ਜਾ ਸਕਦੀ ਹੈ। ਇਹ ਚਰਚਾਵਾਂ ਬੜੇ ਜ਼ੋਰ ਦੇ ਉੱਤੇ ਚੱਲ ਰਹੀਆਂ ਨੇ। ਦਰਅਸਲ ਮਾਮਲਾ ਇਹ ਹੈ ਕਿ ਇਸੇ ਕਰਕੇ ਕਾਂਗਰਸ ਨੇ ਆਪਣੀ ਫਿਰੋਜ਼ਪੁਰ ਵਾਲੀ ਸੀਟ ਹੋਲਡ ਕਰ ਲਈ, ਨਹੀਂ ਤਾਂ ਕਾਂਗਰਸ ਕੋਲ ਉੱਥੋਂ ਬਹੁਤ ਉਮੀਦਵਾਰ ਸੀ। ਕੁਲਬੀਰ ਜੀਰਾ ਸਨ, ਸ਼ੇਰ ਸਿੰਘ ਘੁਬਾਇਆ ਸਨ, ਰਮਿੰਦਰ ਆਵਲਾ ਦਾ ਨਾਂ ਚੱਲ ਰਿਹਾ ਸੀ, ਉਹ ਵੀ ਸਨ, ਤਾਂ ਕਿਸੇ ਨੂੰ ਵੀ ਜਿਹੜਾ ਟਿਕਟ ਦਿੱਤੀ ਜਾ ਸਕਦੀ ਸੀਗੀ, ਪਰ ਨਹੀਂ ਦਿੱਤੀ ਗਈ। ਇਸੇ ਕਰਕੇ ਹੋਲਡ ਕਰ ਲਈ ਗਈ, ਕਿਉਂਕਿ ਕਾਂਗਰਸ ਚਾਹੁੰਦੀ ਸੀ ਕਿ ਅਸੀਂ ਸਾਰੀਆਂ ਸੀਟਾਂ ਇਕੱਠੀਆਂ ਲਾਣੀਆਂ ਜਾਣ। ਪਰ ਉਧਰੋਂ ਤਾਰਾਂ ਜੁੜੀਆਂ, ਤਾਰਾਂ ਜੋੜੀਆਂ ਗਈਆਂ ਜਦੋਂ ਗੁਰਮੀਤ ਸਿੰਘ ਸੋਢੀ ਵੱਲੋਂ, ਰਾਣਾ ਵੱਲੋਂ, ਤਾਂ ਕਾਂਗਰਸ ਨੇ ਉਸ ਸੀਟ ਨੂੰ ਹੋਲਡ ਕਰ ਲਿਆ। ਇਹ ਬਕਾਇਦਾ ਇਹਦੇ ਬਾਰੇ ਚਰਚਾ ਹੋਈ ਇਸ ਸੀਟ ਬਾਰੇ, ਪਰ ਉਸ ਤੋਂ ਬਾਅਦ ਹੋਲਡ ਕਰ ਲਿਆ ਗਿਆ। ਹੁਣ ਚਰਚਾ ਇਹ ਹੈ ਕਿ ਰਾਣਾ ਗੁਰਮੀਤ ਸਿੰਘ ਸੋਢੀ ਕਾਂਗਰਸ 'ਚ ਸ਼ਾਮਲ ਹੋ ਰਹੇ ਨੇ, ਸ਼ਾਮਲ ਹੋਣ ਤੋਂ ਬਾਅਦ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਇਹ ਚਰਚਾਵਾਂ ਪੂਰੀ ਤਰ੍ਹਾਂ ਨਾਲ ਚੱਲ ਰਹੀਆਂ ਨੇ। ਰਾਣਾ ਗੁਰਮੀਤ ਸਿੰਘ ਸੋਢੀ ਪਹਿਲਾਂ ਵੀ ਕਾਂਗਰਸ 'ਚ ਸਨ। ਕਾਂਗਰਸ ਨੇ ਉਹਨਾਂ ਨੂੰ ਵਜ਼ੀਰ ਵੀ ਬਣਾਇਆ, ਗੁਰੂ ਹਰਸਹਾਏ ਤੋਂ ਟਿਕਟਾਂ ਦੇ ਕੇ ਐਮ ਐਲ ਏ ਵੀ ਬਣਾਇਆ, ਵਿਧਾਇਕ ਵੀ ਬਣਾਇਆ। ਪਰ ਵੀਹ ਸੌ ਬਾਈ ਦੇ ਵਿੱਚ ਜਦੋਂ ਉਹਨਾਂ ਨੂੰ ਡ੍ਰੌਪ ਕਰ ਦਿੱਤਾ ਗਿਆ, ਚੰਨੀ ਕੈਬਨਿਟ 'ਚ ਸ਼ਾਮਲ ਨਾ ਕੀਤਾ ਗਿਆ, ਤਾਂ ਉਹ ਭਾਜਪਾ 'ਚ ਚਲੇ ਗਏ। ਭਾਜਪਾ 'ਚ ਉਹ ਕੈਪਟਨ ਅਮਰਿੰਦਰ ਸਿੰਘ ਦੀ ਸ਼ਹਿ ਤੇ ਗਏ ਸੀ ਤੇ ਹੁਣ ਕਾਂਗਰਸ 'ਚ ਵੀ ਕੈਪਟਨ ਅਮਰਿੰਦਰ ਸਿੰਘ ਦੀ ਸ਼ਹਿ ਤੇ ਜਾ ਰਹੇ ਨੇ। ਦਰਅਸਲ ਮਾਮਲਾ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਫਿਰੋਜ਼ਪੁਰ ਤੋਂ ਭਾਜਪਾ ਦੀ ਟਿਕਟ ਦਿਵਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ, ਪਰ ਦੂਜੇ ਪਾਸੇ ਸੁਨੀਲ ਜਾਖੜ ਜਿਹੜੇ ਨੇ ਉਹ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ ਜਿਹੜਾ ਅਰਮਿੰਦਰ ਸਿੰਘ ਆਵਲਾ ਨੂੰ ਕਾਂਗਰਸ ਚੋਂ ਭਾਜਪਾ 'ਚ ਲਿਆ ਕੇ ਟਿਕਟ ਦੇਣ ਦਾ। ਇਸ ਕਰਕੇ ਦੋ ਵੱਡੇ ਸਿਆਸੀ ਦੋਸਤ ਅੱਜ ਕੱਲ੍ਹ ਆਹਮੋ ਸਾਹਮਣੇ ਨੇ, ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ। ਫਿਰ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਇੱਕ ਅੱਖ ਦੱਬਤੀ ਵੀ ਚੱਲ ਰਾਣਾ ਜੀ ਤੁਸੀਂ ਕਾਂਗਰਸ 'ਚ ਚਲੇ ਜਾਓ, ਤਾਂ ਇਹ ਸਥਿਤੀ ਬਣ ਗਈ ਹੈ। ਰਾਣਾ ਗੁਰਮੀਤ ਸਿੰਘ ਸੋਢੀ ਦੇ ਕਾਂਗਰਸ ਜਾਣ ਦੀ ਬੜੀ ਵੱਡੇ ਪੱਧਰ ਤੇ ਚਰਚਾ ਚੱਲ ਰਹੀ ਹੈ। ਸੂਤਰ ਕਹਿੰਦੇ ਆ ਕਿ ਇੱਕ ਅੱਧੇ ਦਿਨ 'ਚ ਫੈਸਲਾ ਆ ਜਾਣਾ ਹੈ, ਰਾਣਾ ਜੀ ਤੁਹਾਨੂੰ ਕਾਂਗਰਸ ਦੇ ਵਿੱਚ ਦੁਬਾਰਾ ਦਿਖਣਗੇ ਅਤੇ ਜਿਹੜਾ ਉਸ ਤੋਂ ਬਾਅਦ ਉਹਨਾਂ ਨੂੰ ਫਿਰੋਜ਼ਪੁਰ ਤੋਂ ਉਮੀਦਵਾਰ ਵੀ ਐਲਾਨਿਆ ਜਾ ਸਕਦਾ, ਕਿਉਂਕਿ ਕਾਂਗਰਸ ਨੇ ਆਪਣੀਆਂ ਤੇਰਾਂ ਚੋਂ ਬਾਰਾਂ ਸੀਟਾਂ ਜਿਹੜੀਆਂ ਨੇ ਉਹ ਐਲਾਨ ਦਿੱਤੀਆਂ ਨੇ, ਇਕੱਲੀ ਫਿਰੋਜ਼ਪੁਰ ਇਸੇ ਚੱਕਰ 'ਚ ਹੋਲਡ ਹੈ। ਬਾਕੀ ਸਮਾਂ ਦੱਸੇਗਾ, ਸਿਆਸਤ ਦੇ ਵਿੱਚ ਕੌਣ ਕਿਸੇ ਨੂੰ ਰਸਾ ਲਵੇ, ਕੌਣ ਮਨਾ ਲਵੇ, ਕੋਈ ਪਤਾ ਨਹੀਂ ਲੱਗਦਾ। ਪਰ ਫਿਲਹਾਲ ਇੱਕ ਵੱਡੀ ਤੇ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਾਂਗਰਸ ਜਿਹੜਾ ਭਾਜਪਾ ਨੂੰ ਵੱਡਾ ਝਟਕਾ ਦੇ ਸਕਦੀ ਹੈ। ਭਾਜਪਾ ਦੇ ਵਿੱਚ ਜਿਹੜਾ ਉਹ ਰਾਣਾ ਗੁਰਮੀਤ ਸਿੰਘ ਸੋਢੀ ਭਾਜਪਾ ਨੂੰ ਛੱਡ ਕੇ ਜਿਹੜਾ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਆ। ਤੁਹਾਨੂੰ ਕੀ ਲੱਗਦਾ ਹੈ, ਤੁਹਾਡੀ ਕੀ ਰਾਏ ਹੈ ਇਹਨਾਂ ਦਲ ਬਦਲੀਆਂ ਬਾਰੇ, ਇਹਨਾਂ ਘਰ ਵਾਪਸੀਆਂ ਬਾਰੇ ਤੁਸੀਂ ਕੀ ਸੋਚਦੇ ਹੋ? ਰਾਣਾ ਗੁਰਮੀਤ ਸਿੰਘ ਸੋਢੀ ਦੇ ਕਾਂਗਰਸ 'ਚ ਵਾਪਸ ਆਉਣ ਨਾਲ ਕੀ ਕੋਈ ਅਸਰ ਪਵੇਗਾ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।